ਜੀ ਤਾਂ ਇਹ ਕਹਿ ਰਹੀ ਹੈ ਬਸ ਨਹੀਂ ਨਹੀਂ।
ਤੈਨੂੰ ਰਾਹ।
ਉਹ ਯਾਰ, ਉਹ ਨਾ ਭਕਾਈ ਨਾ ਕਰ ਹੁਣ।
ਤੈਨੂੰ ਰਾਹ ਕਰ।
ਹੁਣ ਪਾਰਾ ਵਧਾਵੇਂਗਾ। ਐਂ ਕਹਿ ਵੀ ਆਏ ਹੋਈ। ਕਹਿ, ਕੋਈ ਗੱਲ ਕਰ। ਓਏ ਮੁਨਸਫੀ ਕਰੋ ਓਏ, ਕੋਈ ਐਵੇਂ ਨਾ ਭਕਾਈ ਕਰੀ ਜਾਓ। ਚੱਲ ਦੱਸੋ।
ਸਾਡੇ ਵੀ।
ਭਕਾਈ ਕਰੀ ਜਾਂਦੇ ਯਾਰ, ਮੈਂ ਤੁਰ ਜਾਂਦਾ। ਜਾਂ ਤਾਂ ਕੋਈ ਰਾਹ ਦੇ ਦੇ ਜੀਤ, ਮੈਨੂੰ ਐਂ ਕਹਿ ਦੇ ਵੀ ਬਾਈ ਮੰਗੇ ਆਏ ਆ, ਨਹੀਂ ਜਾਣੇ ਜਾਣੇ। ਤੂੰ ਯਾਰ ਉਹੀ ਕਹਿ ਦੇ ਭੈਣ ਚੋਦਾ। ਹਾਂ ਹਾਂ, ਦੱਸੀ।
ਮੈਂ ਫੜ, ਮੈਂ।
ਯਾਰ ਕਿਉਂ ਐਵੇਂ ਕੋਈ ਉਹੀ ਗੱਲਾਂ ਕਰੀ ਜਾਂਦਾ?
ਉਹ ਨਾ ਧੁੱਪੇ ਤੋਰੋ ਮੱਝ ਨੂੰ ਯਾਰ।
ਧੁੱਪੇ ਵਾਂਦੇ ਮੈਂ।
ਦੱਸੀ ਜੀਤੇ, ਦੱਸੀ, ਮੈਂ ਤੁਰ ਜਾਂਦਾ, ਤੇਰੀ ਸਹੁੰ ਯਾਰ। ਦੱਸ।
ਚਲੋ ਅਸੀਂ ਆਏ ਹਾਂ, ਹੁਣ ਤੂੰ ਪੈਸੇ ਲਾਉਣ ਲੱਗ।
ਉਹ ਹੁਣ ਤੁਸੀਂ 62 63 ਕਹੀ ਜਾਂਦੇ ਹੋ, ਕੋਈ ਫਾਇਦਾ?
ਮੈਂ ਕਹਿੰਦਾ ਹੁਣ
ਇੱਕ ਜ਼ਬਾਨ ਤੇ ਰਿਹਾ ਕਰੋ।
ਦਲਾਲ ਉੱਤੇ ਕਹਿੰਦਾ ਤੈਨੂੰ ਬਸ ਮੈਂ ਇਹਨੂੰ ਪੁੱਛ ਦਲਾਲ ਉੱਤੇ ਕਹਿ ਦਿੰਦਾ ਯਾਰ, ਦਲਾਲ ਉੱਤੇ ਲੈ।
ਜੀਤ।
ਦਲਾਲ ਉੱਤੇ ਲੈ ਜਾ।
ਆਹ ਫੜ, ਮੈਂ ਜਾਂ ਤਾਂ ਕਹਿ ਦੂੰਗਾ ਉਹ ਵੀ ਚੱਲ ਵੀ ਆ ਜਾ, ਨਹੀਂ ਫਿਰ ਤੁਰ ਚੱਲਾਂਗੇ, ਉਰੇ ਆ ਜਾ।
ਉਹ ਉਹੀ ਆਖਿਆ ਸਾਡੇ ਨਹੀਂ।
ਹਾਂ।
ਨਹੀਂ ਨਹੀਂ ਨਹੀਂ,
ਫਿਰ ਠੀਕ ਹੈ ਜੀ।
ਉੱਥੇ ਆ ਕਰ ਸਾਰੇ ਕਾਹ ਚੜਾਣੀ ਦੇ ਮੱਝ ਦੇ ਕੋਲੇ ਜਾ ਜਾ, ਕਿੰਨੇ ਪੈਸੇ ਲਾ ਕੇ ਆਏ, ਜਿਵੇਂ ਮੱਝ ਫੜੀ ਐ ਮੈਂ ਫੜੀ ਐ। ਹਾਂ, ਜੇ ਹੁਣ ਮੈਨੂੰ ਆਹਦੇ ਆ ਕਿ ਤੂੰ ਵੇਚ ਕੇ ਵਿਖਾਈ।
ਓਏ!
ਹਾਂ, ਮੱਝ ਫੜੀ ਐ ਮੈਂ। ਤੁਸੀਂ ਮੈਂ ਕਿਹਾ ਸਵਾਉਂਦੇ ਸੀ, ਮੈਂ ਸਵਾਈ ਨਹੀਂ, ਬਸ ਆਹੀ ਰੌਲਾ ਹੈਂ। ਨਹੀਂ।
ਬੰਦ ਕਰ ਤੂੰ, ਆ ਗਿਆ।
ਦੌਰਾ ਭਾਈ,
ਉਹ ਖੜ ਤਾਂ ਜਾ ਇੱਕ ਮਿੰਟ, ਫੜਦੇ ਹੀ। ਉਹ ਛੱਡ ਦੇ ਯਾਰ।
ਤੁਸੀਂ ਗੱਲ ਸੁਣੋ ਓਏ, ਹੈਂਡ ਨਾ ਕਰੋ। ਮੈਂ ਚਲਾ ਚਲਾ ਠੋਕੂ, ਮੇਰੀ ਰੋਟੀ ਖਾਧੀ ਆ ਹੁਣ। ਪਰੇ ਹਟ ਜਾ, ਛੱਡ।
ਓਏ ਜੀਤ, ਛੱਡ ਦੇ ਯਾਰ।
ਤੈਨੂੰ ਰਾਹ
ਕੀ ਫਾਇਦਾ ਰਾਹ ਤਾਂ ਮੰਗੇ ਸਹੀ।
ਯਾਰ ਮੰਨਿਆ ਕਰੋ ਜਾਂ ਤਾਂ ਛੱਡ ਇਹਨੂੰ, ਛੱਡ, ਛੱਡ, ਛੱਡ ਇਹਨੂੰ।
ਰੱਸਾ ਫੜ ਭੜਾ ਲੈ।
ਉਰੇ ਉਰੇ।
ਓ ਰੱਸਾ ਫੜ ਉੱਥੇ ਦੌਣੀ ਫੜ ਜਾ। ਇੱਥੇ ਦੌਣੀ ਤੇ ਮੈਂ
ਉੱਥੇ ਦੌੜੀ ਤੇ ਫੜ, ਛੋਟਾ ਫੜ।
ਦੌਣੀ ਤੇ ਮੈਂ।
ਓਏ ਲੈ।
ਉਹ ਦੇ ਦੂੰਗਾ ਮੱਝ ਮੈਂ ਉਹਨੂੰ, ਕੋਈ ਨੀ, ਮੱਝ ਉੱਥੇ ਉਹਨੇ ਕਹਿਦਾ ਜਿਹੜਾ ਉਹ ਮੱਝ ਤੋਂ ਫੜ ਕੇ ਲੈ ਜਾ ਬਾਹਰ।
ਮੈਂ ਦੌਣੀ ਤੇ। ਤੇਰਾ ਮਾਣ ਕਰਿਆ ਮੰਗੇ, ਦੇਖ ਲਾ।
ਓਏ ਇੱਥੇ ਆ ਕਿੱਲਾ।
ਇੱਥੇ ਕਿੱਲਾ ਮੰਗਿਆ ਇੱਧਰ ਭਾਈ ਸਾਹਿਬ।
ਧੁੱਪੇ ਮੱਝ ਕੌਣ ਖਲਿਆਉਣਾ, ਗੱਭਣ ਮੱਝ ਆ ਯਾਰ। ਉਹ ਨਹੀਂ ਮੈਂ ਉਹ ਨਹੀਂ ਹੁਣੀ ਮੰਗਿਆ ਮੈਂ। ਤੂੰ ਦੱਸ ਦੇ ਮੈਨੂੰ। ਨਹੀਂ ਨਹੀਂ।
ਓਏ ਜਾ ਭੱਜ, ਉਰੇ ਹਟ, ਅੱਲਾ ਛੱਡ ਦੇ।
ਪਹਿਲਾਂ ਬੋਲ।
ਜਾਂ ਤਾਂ ਦੀਦ ਰੱਖ ਲੈ ਆ, ਛੱਡ।
ਨਹੀਂ, ਬੋਲ।
ਬੁਲਾ ਉਹਨਾਂ ਨੂੰ ਓਏ।
ਬੋਲ।
ਓਏ।
ਉਹ ਡਾਕਟਰ ਬਣ ਗਿਆ, ਛੱਡ ਦੇ।
ਉਹ ਡਾਕਟਰ ਬਾਹਲੇ ਬਣੇ ਮੈਨੂੰ।